ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਤੋਕੜ ਗੱਭਣ ਆ ਗਈ। ਸੱਤ ਮਹੀਨਿਆਂ ਦੀ ਇਹ ਚੈੱਕ ਪਾਸ ਆ ਗਈ ਤੇ ਤੀਜੇ ਸੂਏ ਵਾਸਤੇ ਇਹ ਗੱਭਣ ਆ ਗਈ ਤੇ ਚੰਗਾ ਦੁੱਧ ਇਹਦਾ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ, ਇਸ ਵਾਰ ਵੀ ਚੰਗੀ ਉਮੀਦ ਆ ਗਈ। ਤੇ ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ। ਸਿੰਗਾਂ ਸੁੰਗਾਂ ਦੀ ਪੂਰੀ ਸ਼ੌਕੀਨ ਆ, ਬਾਡੀ ਬਣਤਰ ਦੀ ਬਹੁਤ ਚੰਗੀ ਆ, ਥਾਣ ਲੇਵੇ ਦੀ ਵੀ ਸਾਫ਼ ਆ ਗਈ। ਤੇ ਬਾਕੀ ਦੁੱਧੋਂ ਇਹ ਡਰਾਈ ਕਰੀ ਵੀ ਆ ਕਿਉਂਕਿ ਟਾਈਮ ਥੋੜਾ ਰਹਿੰਦਾ ਗਾ, ਇਸ ਲਈ ਡਰਾਈ ਕਰਤੀ ਸੀਗੀ। ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਉਂਦੇ ਆ ਤੇ ਡਿਟੇਲ ਆਪਾਂ ਸਾਰੀ ਲੈ ਕੇ ਦਿੰਨੇ ਆ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਦਿਖਾ ਦਾਂਗੇ ਤੇ ਮੁੱਲ ਆ ਉਹ ਵੀ ਵੀਡੀਓ ਦੇ ਵਿੱਚ ਹੀ ਹੋਊਗਾ। ਤੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਗੱਲਬਾਤ ਕਰਕੇ ਆਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਂ ਦੱਸ ਦਿਓ।
ਨਾਮ ਮੇਰਾ ਜਗਵਿੰਦਰ ਆ, ਪਿੰਡ ਸਲਾਬਪੁਰਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਵੀਰੇ।
ਠੀਕ ਹੈ ਜੀ। ਤੇ ਬਾਈ ਜਿਹੜੀ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ,
ਇਹ ਤੀਜੇ ਸੂਏ ਸੂਣਾ ਵੀਰੇ। ਪਹਿਲੇ ਸੂਏ ਤੇਰਾਂ ਚੌਦਾਂ ਲੀਟਰ ਸੀ ਦੁੱਧ, ਦੂਜੇ ਸੂਏ ਪੰਦਰਾਂ ਸੋਲਾਂ ਸੀ।
ਹਾਂ
ਐਤਕੀ ਵੱਧ ਦੀ ਉਮੀਦ ਆ।
ਠੀਕ ਆ, ਤੀਜੇ ਸੂਏ ਲਈ ਗੱਭਣ ਆ ਗਈ ਜਾਣੀ।
ਹਾਂ ਵੀਰੇ, ਹਾਂ।
ਠੀਕ ਹੈ। ਤੇ ਇਸ ਵਾਰ ਕਿੰਨੀ ਉਮੀਦ ਆ ਤਾਂ ਵੀ?
ਐਤਕੀ ਦੇ ਜੂਗੀ ਵੀਰੇ ਸੋਲਾਂ ਸਤਾਰਾਂ ਲੀਟਰ, ਬਾਕੀ ਸੇਵਾ ਦੇ ਸਿਰ ਤੇ ਅਠਾਰਾਂ ਉੱਨੀ ਵੀ ਦੇ ਦੇਵੇ ਸੇਵਾ ਤੇ ਆਪ।
ਸੋਲਾਂ ਸਤਾਰਾਂ ਲੀਟਰ ਦੀ ਉਮੀਦ ਆ। ਠੀਕ ਆ, ਬਾਕੀ ਸੇਵਾ ਤੇ ਆ ਨਾ। ਠੀਕ ਹੈ। ਤੇ ਇਹ ਗੱਭਣ ਕਿੰਨੇ ਟਾਈਮ ਦੀ ਹੈਗੀ?
ਗੱਭਣ ਵੀਰੇ ਸੱਤ ਮਹੀਨੇ ਦੇ ਪੂਰੇ ਹੋ ਜਾਣੇ।
ਸੱਤ ਮਹੀਨਿਆਂ ਦੀ ਹੈਗੀ।
ਹਾਂ ਪੂਰੀ ਆ। ਕੋਈ ਵੀ ਬੰਦਾ ਆਦਾ ਡਾਕਟਰ ਨਾਲ ਲਿਆਵੇ, ਨਾਲ ਤਾਂ ਚੈੱਕ ਪਾਸ ਹੋ ਜੂਗੀ, ਨਾਲੇ ਥਾਣਾ ਦੇ ਚੈੱਕ ਹੋ ਜਾਣੇ।
ਹਾਂ ਠੀਕ ਆ, ਵੀ ਜੇ ਕਿਸੇ ਨੇ ਚੈੱਕ ਕਰਾਉਣੀ ਹੈਗੀ ਤੇ ਵੀ ਆਪਣੀ ਫੁੱਲ ਤਸੱਲੀ ਆ, ਵੀ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਹਾਂਜੀ ਹਾਂਜੀ, ਆਪਣੀ ਫੁੱਲ ਸਰ ਕਰਾ ਸਕਦਾ।
ਬਾਕੀ ਥਾਣ ਥੁਣਾ ਦੀ ਓਕੇ ਆ ਸਾਰੇ ਪੱਖ ਤੋਂ ਹਨਾ, ਵੀ ਆਪਦੀ ਫੁੱਲ ਤਸੱਲੀ ਕਰਕੇ ਲੈ ਜੇ।
ਓਕੇ, ਹਾਂ ਜੀ, ਹਾਂ, ਫੁੱਲ ਤਸੱਲੀ ਕਰ।
ਠੀਕ ਹੈ। ਤੇ
ਬਾਕੀ ਇਹ ਪਸ਼ੂ ਅੱਛ ਵੀ ਕਰਦੇ ਆ, ਪਸ਼ੂ ਬਾਹਰ ਕੱਢਿਆ ਤਾਂ ਕਰਕੇ ਥੋੜਾ ਬਹੁਤਾ ਕਰ ਰਹੀ ਹੈ, ਕੱਲੀ ਖੜੀ ਕਰਕੇ।
ਹਾਂ ਇਹ ਤਾਂ ਇਹ ਥੋੜਾ ਡਰਦੀ ਜੇ ਹਨਾ, ਇਹ ਆਪਾਂ ਫਿਰ ਵੀਡੀਓ ਬਣਾਉਣੀ ਕਰਕੇ ਤੇ ਪਸ਼ੂ ਸਾਰੇ ਅੰਦਰ ਆ ਗਏ ਤੇ ਆਪਾਂ ਇਹ ਇਕੱਲੀ ਬਾਹਰ ਕੱਢ ਲਈ ਹਨਾ, ਤਾਂ ਕਰਕੇ ਕਰਦੀ ਆ ਨਾ।
ਹਾਂ ਹਾਂਜੀ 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 ਹਾਂ ਹਾਂਜੀ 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 ਹਾਂਜੀ
ਉਹ ਅੰਦਰ ਵੀ ਪਸ਼ੂ ਥੋੜਾ ਜਿਹਾ ਕਰੀ ਜਾਂਦੇ ਤਾਂ ਹੀ ਹਨਾ, ਇਹਦਾ ਕਰਕੇ।
ਬਿਲਕੁਲ ਬਿਲਕੁਲ ਹਾਂਜੀ।
ਤੇ ਊਂ ਕਿਵੇਂ ਰਹੀ ਆ ਚੋਣ ਚ ਬਾਅਦ ਚ?
ਵੀਰੇ ਚੋਂਚ ਬਹੁਤ ਨਰਮ ਰਹੀ ਐ ਚਵਾਈ।
ਠੰਡੀ ਸੀਲ ਸੀ ਪੂਰੀ।
ਹਾਂ ਪੂਰੀ ਠੰਡੀ ਸੀ
ਠੀਕ ਹੈ। ਤੇ ਬਾਈ ਜਿਹੜਾ ਇਹਦਾ ਸੀਮਨ ਲੱਗਿਆ ਵਾ ਤੇ ਉਹਦਾ ਪਤਾ?
ਬਾਈ। ਵੀਰੇ ਚੰਗਾ ਲੱਗਿਆ ਵਾ, ਆਪਾਂ ਐਵੇਂ ਕਹਿ ਦਈਏ ਫਲਾਨਾ ਝੋਟਾ ਲੱਗਿਆ, ਫਲਾਨਾ ਲੱਗਿਆ, ਠੀਕ ਹੈ ਨਾ, ਝੋਟੇ ਦੀ ਡਿਟੇਲ ਨਹੀਂ, ਪਰ ਪੈਸੇ ਚੰਗੇ ਖਰਚ ਕੀਤੇ ਸੀਗੇ।
ਹਾਂ ਹੂੰ ਠੀਕ ਆ, ਵੀ ਜਾਣੀ ਆਪਾਂ ਰਕਾਓ ਸਟਰਾ ਜਾਣੀ ਸਾਂਭਿਆ ਹੋਣਾ ਹਨਾ।
ਹਾਂ ਚੰਗਾ ਲੱਗਿਆ ਵਾ, ਹਾਂਜੀ।
ਠੀਕ ਹੈ, ਵੀ ਊਂ ਚੰਗਾ ਲੱਗਿਆ ਵਾ। ਠੀਕ ਹੈ ਠੀਕ ਹੈ।
ਨਾਮੀ ਬੋਲਦਾ।
ਤੇ ਆਪਾਂ ਇਹਦਾ ਮੁੱਲ ਕਿੰਨਾ ਕਰਦੇ ਆ?
ਮੁੱਲ ਵੀਰੇ ਜਾਇਜ਼ ਇੱਕ ਦਸ ਮੰਗਦੇ ਆ, ਠੀਕ ਆ, ਲੱਖ ਤੱਕ ਛੱਡ ਦਾਂਗੇ।
ਹਾਂਜੀ
ਬਾਕੀ ਕੋਈ ਵੀਰ ਭਰਾ ਜ਼ਿਆਦਾ ਮਜਬੂਰ ਨਾ ਕਰੇ, ਉਹੀ ਬੰਦਾ ਫੋਨ ਲਾਵੇ ਜਿਹਨੇ ਮੱਝ ਲੈਣੀ ਹੈ।
ਹੂੰ ਜਿਹਨੇ ਲੈਣੀ ਆ।
ਹਾਂਜੀ,
ਠੀਕ ਆ, ਕਿਉਂਕਿ ਰੇਟ ਆਪਾਂ ਦੱਸਤਾ ਹਨਾ।
ਬਾਕੀ ਆਦੀ ਸਮਝ ਨਾ ਲਵੇ। ਮੈਂ ਤਾਂ ਵੀਰੇ ਦੁਬਾਰਾ ਸ਼ੈੱਡ ਬਣਾ ਰਿਹਾ, ਠੀਕ ਹੈ ਨਾ, ਵਧਾਈ ਜਾਂਦਾ ਮੈਨੂੰ ਐ ਚਲੋ ਇਹਦੇ ਖਰਚਾ ਕਰਕੇ, ਇਹਦੇ ਪੈਸੇ ਵੱਟ ਕੇ ਮੈਂ ਉਧਰ ਲਾ ਦੇਵਾਂ।
ਹਾਂ ਹਾਂਜੀ ਠੀਕ ਆ, ਵੀ ਆਪਾਂ ਇਹ ਮਜਬੂਰੀ 'ਚ ਵੇਚ ਰਹੇ ਆ।
ਮਜਬੂਰੀ ਆ, ਮੇਰੇ ਕੋਲ ਪਸ਼ੂ ਜ਼ਿਆਦਾ ਹੋ ਗਏ ਆ, ਨਹੀਂ ਵੇਚਣੀ ਨਹੀਂ।
ਠੀਕ ਆ, ਵੀ ਨਹੀਂ ਵੇਚਣੀ ਨਹੀਂ ਸੀ ਹਨਾ, ਕਿਉਂਕਿ ਝੋਟੀ ਚੰਗੀ ਆ ਤਾਂ ਹੀ ਵੇਚ ਰਹੇ ਆ ਨਾ।
ਹਾਂਜੀ, ਰੁੱਤ ਹੁਣ ਸਹੀ ਕਰਕੇ ਮੈਨੂੰ ਆਇਆ ਹੁਣ ਲੇਬਰ ਲਾ ਲਵਾਂ, ਇਹ ਸੌਖੀ ਆ, ਮਿਲ ਵੀ ਜਾਊ।
ਹਾਂਜੀ ਠੀਕ ਹੈ, ਵੀ ਤਾਂ ਵੇਚ ਰਹੇ ਹੂੰ ਤਾਂ ਆਪਣੀ ਘਰੇ ਰੱਖੀ ਵੀ ਸੀ ਹਨਾ।
ਹਾਂਜੀ, ਘਰੇ ਰੱਖੀ ਵੀ। ਹਾਂਜੀ ਹਾਂ,
ਠੀਕ ਹੈ। ਲਓ ਵੀ ਦੋਸਤੋ, ਡਿਟੇਲ ਤਕਰੀਬਨ ਆਪਾਂ ਇਹਦੀ ਲੈਤੀ ਹੈ ਸਾਰੀ। ਤੇ ਬਾਈ ਥੋੜ੍ਹਾ ਜਿਹਾ ਮਜਬੂਰੀ ਕਰਕੇ ਵੇਚ ਰਿਹਾ ਹੈਗਾ, ਤੇ ਵੈਸੇ ਇਹ ਘਰੇ ਰੱਖੀ ਵੀ ਸੀਗੀ। ਬਾਕੀ ਸਾਰੇ ਪੱਖ ਤੋਂ ਸਾਫ਼ ਸੁਥਰੀ ਆ, ਰੇਟ ਆਪਾਂ ਦੱਸਤਾ, ਥਾਣ ਲੇਵੇ ਦੀ ਸਾਫ਼ ਆ ਗਈ। ਤੇ ਜਿਹਨੂੰ ਇੰਨੇ ਰੇਟ ਦੇ ਵਿੱਚ ਪੁੱਗਦੀ ਆ ਹਨਾ, ਸਾਰਾ ਤਕਰੀਬਨ ਕਲੀਅਰ ਕਰਤਾ, ਤੇ ਤੁਸੀਂ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਤੇ ਵੀ ਐਵੇਂ ਫਾਲਤੂ, ਕਿਉਂਕਿ ਕੰਮ ਧੰਦੇ ਵਾਲਾ ਭਰਾ ਇਹ ਵੀ, ਤੇ ਫਾਲਤੂ ਐਵੇਂ ਫੋਨ ਨਾ ਲਾਇਓ ਹਨਾ। ਜਿਹਨੂੰ ਜੱਚਦੀ ਆ ਇੱਥੇ ਆ ਕੇ ਦੇਖ ਲਿਓ ਆ ਕੇ, ਤੇ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਲਿਓ। ਤੇ ਕਾਲ ਉਹੀ ਬੰਦਾ ਕਰੇ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ। ਬਾਕੀ ਤੁਰਦੀ ਨੂੰ ਤੁਹਾਨੂੰ ਆਪਾਂ ਮਾੜੀ ਜਿਹੀ ਦਿਖਾ ਦਿੰਦੇ ਹਾਂ, ਕਿਉਂਕਿ ਪਸ਼ੂ ਅੰਦਰ ਆ ਗਏ, ਆਪਾਂ ਕੱਲੀ ਕੱਢ ਲਈ ਸੀ ਤਾਂ ਕਰਕੇ ਥੋੜਾ ਜਿਹਾ ਉੱਪਰਾ ਮੰਨਦੀ ਹੈਗੀ। ਤੁਰਦੀ ਤੋਂ ਤੁਸੀਂ ਦੇਖ ਸਕਦੇ ਹੋ।